ਪੰਜਾਬ ਦੇ ਸੂਤਰਤਾ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਇੰਨੀ ਕੀ ਮਗਾ ਕੇ ਬਣਾਸੇ ਚਲੋ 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 ਦਫਤਰ ਨਗਰ ਨਿਗਮ ਵਿਖੇ ਪਿਹੜੇ ਮੰਦੀਪ ਮੰਨਾ ਦੇ ਸਮਰਥਕ ਹੋਇਆ ਵੱਡਾ ਹੰਗਾਮਾ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ¡Gracias! 加油。

ਸਟੇਪ ਕਰ ਰਿਹਾ ਸਿਆਸੀ ਮੰਚ ਨਹੀਂ ਬਣਾਉਣਾ ਚਾਹੀਦਾ ਬਿਲਕੁਲ ਕਿਸੇ ਨਾਲ ਇਸ ਤਰ੍ਹਾਂ ਦਾ ਵਿਹਾਰ ਬਿਲਕੁਲ ਗਲਤ ਗੱਲ ਹੈ ਗਾਲ ਗਾਲ ਹੱਟਣਾ ਬਿਲਕੁਲ ਗਲਤ ਗੱਲ ਹੈ ਜੀ ਬਿਲਕੁਲ ਗਲਤ ਗੱਲ ਹੈ ਜੀ ਮੇਰੇ ਨਾਲ ਕੋਈ ਖੋਦੜੀ ਜੇ ਸਾਡੇ ਲਈ ਖਲੋਤਾ ਵਾ ਸਾਡੇ ਲਈ ਖਲੋਤਾ ਤੂੰ ਗਾਲ ਗਾਟੇ ਕਿੱਥੇ ਨਹੀਂ ਆ ਦੇਖੋ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋਹਤ ਚਲਾਕੀ ਨਹੀਂ ਕਰਨੀ ਚਾਹੀਦੀ ਫੇਰ ਮੈਂ ਕੁੱਲ ਸ਼ਾਂਤਮਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕੀਂ ਵਿਰੋਧ ਹੋਇਆ ਜਾਣਬੁੱਝ ਕੇ ਕੀਤਾ ਗਿਆ ਜਾਣਬੁੱਝ ਕੇ ਕੀਤਾ ਗਿਆ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਦਿਆ ਬਾਈ ਦੇ ਵਿੱਚ ਵੀ ਅਸਾਂ ਦੀ ਅਲਰਜੀ ਦੇਖ ਕੇ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਂ ਨਾਲ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਲੀ ਅੱਡ ਕੇ ਭੀਗ ਬੰਦ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰੋ ਇੱਕ ਨਾਲ ਇੱਕ ਦਾ ਸਾਥੋ ਗਾਲਾਂ ਜਿੰਨੇ ਵੀ ਗੱਡੀਆਂ ਜੀ ਜੇ ਹੱਥ ਚਲਾਕੀ ਹੋਈ ਆ ਤੇ ਬੇहद ਮੰਦ ਭਾਗੀ ਬੇहद ਮੰਦ ਭਾਗੀ ਹਰ ਇੱਕ ਸਾਥ ਨਾ ਸਰਜੀਤ ਇੱਕ ਸਾਥ ਅਸੀਂ ਦਰਦ ਦਰ ਟਕੇ ਖਾ ਰਹੇ ਆ ਇਹੋ ਜਿਹਾ ਕੋਈ ਐਮਐਲ ਨਹੀਂ ਕੋਈ ਐਮਪੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਕੋਲ ਰਿਟਰਨ ਪ੍ਰੂਫ ਹੈ ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਣਵਾਈ ਨਹੀਂ ਹੋਈ ਜੋ ਆਪਰੇ ਆ ਕੇ ਮੰਨਾ ਜੀ ਕੋ ਗਏ ਆ ਕਿਉਂਕਿ ਮੰਨਾ ਜੀ ਸਾਡੀ 2 ਵਜੇ ਤੱਕ ਨੋਮਤ ਆ ਗਈ 2 ਵਜੇ ਤੱਕ ਇਸ ਗੁਰ ਕੋ ਨੋਮਤ ਆ ਕਿਉਂਕਿ ਜੇ ਮੰਨਾ ਜੀ ਸਾਡੇ ਹੱਕ ਚ ਖਲੋਟੇ ਆ 1500 ਰੁਜ਼ਗਾਰ ਆ 1500 ਮੁਲਾਜ਼ਮ ਸਾਡਾ ਸਾਡੀਆਂ ਧੀਆਂ ਪੜਨ ਜਿਨ੍ਹਾਂ ਦੇ ਹਸਬੰਦ ਨਹੀਂ ਹੈਗੇ ਕਿਹਦਾ ਭਰਾ ਨਹੀਂ ਹੈਗਾ ਉਹ ਕਿੱਥੋਂ ਰੋਟੀ ਖਾਣਗੇ ਕਿਧੋ ਜੀ ਮਾਂ ਬੀ ਆਟੀ ਸੋ ਲੋ ਜੇ ਮੰਗਾ ਜਾਏ ਪਰ ਇਹ ਹਲਾਜ ਜਾਏ ਭਾਜੀ ਜਿਹੜਾ ਦੋ ਹੋਇਆ ਉਹ ਹਲਾਜ ਜੈ ਸੀਗੇ ਜੋ ਉਹਨਾਂ ਨੇ ਬੋਲਿਆ ਉਹ ਜੈ ਸੀਗਾ ਪਰ ਆਪਾਂ ਫਿਰ ਵੀ ਆਪਾਂ ਨੂੰ ਫੜੇ ਅੱਜ ਅੱਜ ਭਾਈ ਸਾਹਿਬ ਮੈਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾੜ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਆਪਣਾ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮਹੰਲਾ ਜੀ ਨੇ ਅਦਾ ਮੁੱਦਾ ਚੁੱਕਿਆ ਦਮਨਦੀਪ ਕਾਉਂਸਲਰ ਸਾਹਿਬ ਜਿਹੜੇ ਸੀ ਹਾਂ ਜੀ ਹਾਂ ਜੀ ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰਾਂ ਦੇ ਨਾਲ ਇਸ ਉੱਪਰ ਜਿਹੜਾ ਰੋਟੀ ਖਾਂਦਾ ਮਹਾਜਾ ਕੀ 12-13000 ਰੁਪਏ ਤਨਖਾਹਾਂ ਯਾਰ ਜੇ ਸਰਕਾਰ 12 13 ਹਜ਼ਾਰ ਨਹੀਂ ਦੇ ਸਕਦੀ ਤੇ ਜਿਹੜੇ ਅੰਦਰ ਪੀਪੀਐਮਚੇ ਬੈਠੇ ਆ 20 25 25 ਹਜ਼ਾਰ ਰੁਪਈਆ ਕਿਉਂ ਨਾ ਹੰਦੇ ਆ ਮੈਨੂੰ ਐਸੀ ਦਾ ਜਵਾਬ ਚਾਹੀਦਾ 90 ਲੱਖ ਰੁਪਈਆ 90 ਲੱਖ ਰੁਪਈਆ ਬਜਟ ਆ ਰਿਹਾ ਮਹੀਨੇ ਦਾ 90 ਲੱਖ ਰੁਪਈਆ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਤਰ ਤਰ ਧੱਕੇ ਖਾਂਦੇ ਆ ਸਾਨੂੰ ਇੱਕ ਬੰਦਾ ਦੱਸ ਦੇ ਜਿੰਨੇ ਸੜਨਾ ਮੋੜਨਾ ਮੋੜਾ ਲਾਇਆ ਜੇ ਸਾਡੇ ਅੱਜ ਮੋੜਨਾ ਮੋੜਾ ਲਾਇਆ ਤੇ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ ਕਸੂਰ ਕਿਹਦਾ ਵਾ ਕਸੂਰ ਭਾਰੀ ਤੂੰ ਤੇ ਕਸੂਰ ਇਹਦੇ ਵਿੱਚ ਹੋਰ ਤੁਹਾਡੇ ਸਾਰੀ ਗੱਲ ਮੁੱਖੀ ਚੀਫ ਸੈਕਟਰੀ ਸਾਹਿਬ ਤੇ ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁੱਦ ਆਏ ਉਹਨਾਂ ਨੇ ਇਹ ਵੀ ਸੁਣਨ ਨੂੰ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮੈਨੂੰ ਇਸੀ ਦਾ ਜਵਾਬ ਚਾਹੀਦਾ ਇਹ ਕਦੋਂ ਚੱਲੂਗਾ ਇਹ ਨਹੀਂ ਨਹੀਂ ਇਹਨੇ ਲੋਕਾਂ ਦਾ ਜਿਹੜਾ ਰੁਜ਼ਗਾਰ ਕਦੋਂ ਮਿਲੂਗਾ ਕਦੋਂ ਮਿਲੂਗਾ